ਲਗਾਤਾਰ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਨੇ ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਜਿੱਥੇ ਇੱਕ ਸ਼ੋਰੂਮ ਦੇ ਬਾਹਰ ਇਸ ਨੌਜਵਾਨ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਪਰ ਲੋਕਾਂ ਦੀ ਚਲਾਕੀ ਦੇ ਨਾਲ ਇਹ ਨੌਜਵਾਨ ਕਾਬੂ ਕਰ ਲਿਆ ਗਿਆ ਮੌਕੇ ਤੇ ਪੁਲਿਸ ਵੀ ਪਹੁੰਚੀ ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ ਕੋਈ ਕੋਈ ਫੜਦਾ ਨਹੀਂ ਮਿਲਿਆ ਕੋਈ ਕੋਈ ਫੜਦਾ ਨਹੀਂ ਮਿਲਿਆ ਇਸ ਸੀਸੀਟੀਵੀ ਤਸਵੀਰ ਨੂੰ ਤੁਸੀਂ ਦੇਖੀ ਖੋ ਕਿ ਇਹ ਨੌਜਵਾਨ ਕਿਵੇਂ ਪਹਿਲਾ ਮੋਟਰਸਾਈਕਲਾਂ ਦੀ ਥੇਕੀ ਕਰ ਰਿਹਾ ਹੈ ਜਦ ਅੰਦਰ ਬੈਠੇ ਲੋਕਾਂ ਨੂੰ ਉਸਤੇ ਸ਼ੱਕ ਹੁੰਦਾ ਤੇ ਉਸ ਨੂੰ ਮੌਕੇ ਤੇ ਹੀ ਦਬੋਚ ਲੈਂਦੇ ਨੇ ਇਸ ਨੌਜਵਾਨ ਦੀ ਤੁਸੀਂ ਹਾਲਤ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੁਰੀ ਹਾਲਤ ਹੈ ਨਸ਼ੇ ਤੋਂ ਇਸ ਨੌਜਵਾਨ ਦੀ ਬੁਰੀ ਹਾਲਤ ਹੈ ਨਸ਼ੇ ਦਾ ਆਦੀ ਦੱਸਿਆ ਗਿਆ ਨੌਜਵਾਨ ਨਸ਼ੇ ਦੀ ਪੂਰਤੀ ਦੇ ਲਈ ਇਸ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਓ ਯਾਰ ਭਾਈ ਇਹ ਦਵਾਈ ਲੈ ਕੇ ਆਇਆ ਮੈਂ ਉਹਦੀ ਦਵਾਈ ਕਰਤੀ ਨਹੀਂ ਪਤਾ ਲੱਗਾ ਮੁੱਸੇ ਬੈਲਮ ਨਹੀਂ ਬਦਲ ਕੰਨਿਆ ਘਰ ਘਾਰ ਕਿਤੇ ਆਹ ਕਾ ਮੋਟਰ ਕਿਧਾ ਆ ਮੋਟਰ ਤੇਰਾ ਸੀ ਮੋਟਰ ਤੇਰਾ ਸੀ ਨਹੀਂ ਜਾਬੇ ਕੋਈ ਦੂਜੀ ਕੋਈ ਨਹੀਂ ਹੈਗਾ ਚੋਰੀ ਕਰਨਾ ਆ ਜੀ ਕਾ ਲਈ ਕਾਰ ਆ ਕਾਰ ਹਾਂ ਕਿੱਥੇ ਕਾਰ ਇੱਕ ਮਿੰਟ ਉੱਥੇ ਬੈਠੀ ਆ ਕਿਹੜੀ ਕਾਰ ਹੈ ਸਵਿਫਟ ਆ ਤੇਰੀ ਆਪਣੀ ਆ ਸਮਝ ਨਹੀਂ ਚਾਬੀ ਕਿੱਥੇ ਆ ਭਾਈ ਤੇਰੀ ਆਪਣੀ ਕਾਰ ਹੈ ਹਾਂ ਜੀ ਆਪਣੀ ਨੰਬਰ ਕੀ ਗੱਡੀ ਦਾ ਨਹੀਂ ਹੈਗਾ ਨੰਬਰ ਨਹੀਂ ਬਦਲ ਗੱਡੀ ਕਿੰਨੇ ਜਰ ਹੋ ਗਏ ਤੁਹਾਨੂੰ ਗੱਡੀ ਲੈਣ ਨੂੰ 2 4 ਪਤਾ ਨਹੀਂ 5 5 6 ਦਿਨ ਦਾ ਕਿੰਨਾ ਟਾਈਮ ਹੋ ਗਿਆ ਗੱਡੀ ਲੈਣ ਨੂੰ ਦਾ ਪਤਾ ਕਿ 5 5 6 ਦਿਨ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਅਫਰਾ ਦਾ ਫਰੀਦਾ ਵੀ ਮਾਹੌਲ ਦੇਖਣ ਨੂੰ ਮਿਲਿਆ ਹਾਲਾਂਕਿ ਲੋਕਾਂ ਦੇ ਵੱਲੋਂ ਇਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਇਹ ਤੁਹਾਡੀ ਬਾਈਕ ਸੀ ਕਿੱਦਾਂ ਪਤਾ ਲੱਗਾ ਸਾਨੂੰ ਪਤਾ ਤੁਸੀਂ ਦੁਕਾਨ ਦੇ ਅੰਦਰ ਸੀ ਮੈਂ ਬਾਹਰ ਨਿਕਲਿਆ ਕਹਿੰਦੇ ਤੇਰੇ ਭਾਈ ਨੂੰ ਚੱਕਿਆ ਬਸ ਇਹ ਪਤਾ ਆ ਦੀ ਸ਼ੋਪ ਹੈ ਨਾ ਸਾਡੀ ਬੇਟੀ ਦੀ ਨਾਲ ਦੀ ਸ਼ੋਪ ਹੈ ਨਾ ਉੱਥੇ ਕੰਮ ਕਰਦੇ ਸੀ ਦੇਖਿਆ ਨਾ ਬੇਟਾ ਮੋਟਰਸਾਈਕਲ ਤੇ ਰੇਕੀ ਕਰ ਰਿਹਾ ਹੈ ਕੱਲ ਸਾਹਮਣੇ ਬੈਠਾ ਕਿ ਜਿੱਦ ਤਰ ਬੜਾ ਆਪਣੇ ਤੇ ਕੋਨੇ ਤੇ ਬੈਠਾ ਇੱਥੇ ਮੋਟਰਸਾਈਕਲ ਲੱਗੀ ਉਹਦੇ ਦੇਖਿਆ ਕਿ ਜਦੋਂ ਕੋਈ ਆਦਮੀ ਆਇਆ ਫਿਰ ਉੱਧਰ ਬੈਠ ਗਿਆ ਫਿਰ ਸਾਹਮਣੇ ਬੈਠ ਗਿਆ ਫਿਰ ਆ ਕੇ ਮੋਟਰਸਾਈਕਲ ਤੇ ਬੈਠਾ ਆਪਾਂ ਇੱਥੋਂ ਆਪਣੇ ਆਫਿਸ ਉੱਧਰੋਂ ਦੇਖ ਰਹੇ ਸੀ ਤੇ ਤੇ ਨੇ ਮੋਟਰਸਾਈਕਲ ਨੂੰ ਚਾਪੀ ਲਾਈ ਹੈ ਮੈਂ ਕਿ ਮੈਡੀਕਲ ਵਾਲੇ ਸਰ ਨੂੰ ਵੀ ਮੈਂ ਦੱਸਿਆ ਕਿ ਚੋਰ ਖੜਾ ਟੰਡ ਕੇ ਉਹ ਵੀ ਦੇਖੀ ਕਰਨ ਦੇ ਸੀ ਉਹਨਾਂ ਨੇ ਵੀ ਦੇਖਿਆ ਕਿ ਖੜਾ ਦੇਖ ਰਿਹਾ ਹੈ ਜਦ ਤਈ ਹੋਏ ਨਾਲ ਉਹ ਵੀ ਪਾਰ ਆ ਗਿਆ ਕੋਈ ਵਾਰ ਪਹਿਲੇ ਵੀ ਪਾਇਆ ਗਿਆ ਪਹਿਲੀ ਰਿਆ ਸੀ ਤੈਨੂੰ ਆਪਾਂ ਵੀ ਪਹਿਲੀ ਵਾਰ ਫੜਿਆ ਵੀ ਕੋਈ ਸਾਡੇ ਤੋਂ 15 ਤੋਂ 20 ਮਲ ਸੱਕੇ ਗਿਆ ਜੀ ਜਿਵੇਂ ਸਭ ਲੱਗਾ ਹੀ ਹੈ ਆਪਾਂ ਅੱਧੇ ਘਟਾ ਤੋਂ ਅੰਦਰ ਖੜੇ ਹੋ ਕੇ ਦੇਖ ਰਿਹਾ ਪੂਰਾ ਸਟਾਫ ਦੇਖ ਰਿਹਾ ਇਹਦੀ ਕੋਈ ਤੁਸੀਂ ਪਤਾ ਕੀਤਾ ਕੀ ਇੱਕ ਕਾਰ ਦਾ ਵਗੈਰਾ ਕੋਈ ਕਾਰ ਵਗੈਰਾ ਵੀ ਹੈ ਨਾ ਨਾ ਇਹ ਭਾਈ ਹੋੜੀ ਦੀ ਚਾਬੀ ਕਿਹਦੀ ਸੂਜ਼ੂਕੀ ਦੀ ਹੈ ਚਾਬੀ ਹੈ ਚਾਬੀ ਹੈ ਨਹੀਂ ਲੋਕਾਂ 112 ਦੀ ਬੋਲ ਤੋਂ ਭੋਵੇਂ ਪੀਸੀਆਰ ਤੋਂ ਹਾਂ ਹਾਂ 90 ਥਾਣੇ ਲੈ ਕੇ ਜਾਂਦੇ ਆ ਬਾਕੀ ਸਰ ਕੋਈ ਬਰਾਮਦ ਵੀ ਹੋਇਆ ਕੁਝ ਹਾਲੇ ਤੱਕ ਨਹੀਂ ਆਇਆ ਨਹੀਂ ਅੱਛਾ ਜੀ ਲੋਕਾਂ ਨੇ ਕਹਿਣਾ ਸੀ ਪਹਿਲਾਂ ਵੀ ਚੋਰੀ ਦੀ ਵਾਰਦਾਤ ਨੂੰ ਇਨਚਾਰਜ ਦਿੱਤਾ ਗਿਆ ਵਾ ਤੇ ਇਸੇ ਵਿਅਕਤੀ ਨਾਲ ਜੁੜਿਆ ਹੋਇਆ ਹੈ ਇਹਦੇ ਵਿੱਚ ਕੋਈ ਵੈਰੀਫਾਈ ਕਰਾਗੇ ਕੋਈ ਨੇ ਨਿਕਲਾਉਣੇ ਪੈ ਜੀ ਪਹਿਲੇ ਭਰ ਕੇ ਜਾ ਕੇ